ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਪ੍ਰੀਤ ਕੌਰ ਆ। ਮੇਰੇ ਘਰ ਵਾਲੇ ਦੀ ਡੈਥ ਹੋ ਚੁੱਕੀ ਆ। ਕਾਫੀ ਦੇਰ ਤੋਂ ਬਿਮਾਰ ਸੀ। ਤਿੰਨ ਮੇਰੇ ਬੱਚੇ ਨੇ, ਦੋ ਬੇਟੀਆਂ, ਇੱਕ ਬੇਟਾ। ਉਹਨਾਂ ਦੇ ਉੱਪਰ ਪਹਿਲਾਂ ਵੀ ਮੈਂ ਦੁਕਾਨ ਕਰਦੀ ਸੀ, ਛੋਟੀ ਜਿਹੀ ਦੁਕਾਨ ਕੀਤੀ ਹੋਈ ਸੀ। ਉਹਨਾਂ ਦੇ ਘਰ ਬਿਮਾਰ ਪੈਣ ਕਰਕੇ ਸਾਰੀ ਮੇਰਾ ਮਤਲਬ ਕਿ ਖਰਾਬ ਹੋ ਚੁੱਕੀ ਸੀ ਤੇ ਇਸ ਕਰਕੇ ਮੇਰੇ ਕੋਲ ਬਾਅਦ ਵਿੱਚ ਕਮਾਈ ਦਾ ਸਾਧਨ ਕੋਈ ਨਹੀਂ ਸੀ। ਮੈਨੂੰ ਗੁਰੂ ਪੰਥ ਨੇ ਦਿੱਤੀ ਹੋਈ ਹੈ ਹੈਲਪ ਤੇ ਮੇਰੀ ਸੇਵਾ ਬਖਸ਼ੀ ਹੈ ਮੈਨੂੰ, ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੇਰੇ ਘਰ ਵਾਲੇ ਦੇ ਡੈਥ ਹੋਣ ਤੋਂ ਬਾਅਦ ਮੈਨੂੰ ਮਤਲਬ ਕਿ ਇਹ ਸੀ ਕਿ ਮੈਂ ਕਿੱਦਾਂ ਆਪਣੇ ਬੱਚਿਆਂ ਨੂੰ ਕਮਾਉਣਾ ਖਵਾਉਣਾ ਵਾ, ਤੇ ਇਸ ਕਰਕੇ ਮੈਨੂੰ ਇਹਨਾਂ ਨੇ, ਮੇਰੇ ਗੁਰੂ ਪੰਥ ਵਾਲਿਆਂ ਨੇ ਮੇਰੇ ਕੀਤਾ। ਮੈਂ ਹੁਣ ਇਹ ਆਪਣੇ ਪੈਰਾਂ ਤੇ ਆਪ ਕਮਾ ਕੇ ਆਪਣੇ ਬੱਚਿਆਂ ਨੂੰ ਖਵਾ ਕੇ ਸਕਦੀ। ਮੈਂ ਇਹਨਾਂ ਦਾ, ਸੰਸਥਾ ਵਾਲਿਆਂ ਦਾ ਧੰਨਵਾਦ ਕਰਦੀ ਹਾਂ ਕਿ ਜਿਹੜੇ ਇੰਨੇ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਆ, ਉਪਰਾਲਾ ਕਰਦੇ ਆ ਵਧੀਆ। ਨਹੀਂ ਤੇ ਕੋਈ ਕਿਸੇ ਨਾਲ ਵਧੀਆ ਵਾ, ਰੋਜ਼ ਕਿਸੇ ਨੂੰ ਰੋਜ਼ਗਾਰ ਕਰਕੇ ਦਿੰਦੇ ਆ ਕਿ ਕੋਈ ਆਪਣੇ ਪੈਰਾਂ ਤੇ ਆਪ ਮਿਹਨਤ ਕਰਕੇ ਖਾ ਸਕੇ। ਮੈਂ ਸੰਗਤਾਂ ਨੂੰ ਬੇਨਤੀ ਕਰਦੀ ਹਾਂ ਕਿ ਮਤਲਬ ਕਿ ਗੁਰੂ ਪੰਥ ਵਾਲਿਆਂ ਦਾ ਨਾਲ ਹੋਰ ਸਾਥ ਦਿੱਤਾ ਜਾਏ ਤੇ ਇਹ ਕਿ ਹੋਰ ਲੋੜਵੰਦ ਪਰਿਵਾਰਾਂ ਦੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਨਗਰ ਦੇ ਵਿੱਚ ਵੀਰ ਗੁਰਚਰਨ ਸਿੰਘ ਕੁਝ ਮਹੀਨੇ ਪਹਿਲਾਂ ਜਿਨ੍ਹਾਂ ਦੀ ਡੈਥ ਹੋ ਚੁੱਕੀ, ਉਹਨਾਂ ਦੇ ਛੋਟੇ ਬੱਚੇ ਹਨ, ਤਿੰਨ ਬੱਚੇ ਹਨ, ਦੋ ਬੇਟੀਆਂ ਹਨ, ਇੱਕ ਬੇਟਾ ਹੈ। ਉਹ ਸਾਡੀ ਭੈਣ ਜੀ ਹਰਪ੍ਰੀਤ ਕੌਰ ਆਪਣੀ ਮਿਹਨਤ ਮਜ਼ਦੂਰੀ ਕਰਕੇ ਜੋ ਘਰ ਬਣਾਉਂਦੇ ਸਨ ਕਿ ਆਪਣਾ ਕਾਰੋਬਾਰ ਚਲਾਉਣ ਤੇ ਇੱਕ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਬਣਾਈ ਸੀ। ਉਹ ਵੀਰ ਤੇ ਪੈਸਾ ਕਾਫੀ ਲੱਗਣ ਕਰਕੇ ਉਹ ਇਹਨਾਂ ਦਾ ਜਿਹੜਾ ਕੰਮ ਸੀ ਉਹ ਠੱਪ ਹੋ ਚੁੱਕਿਆ ਸੀ, ਬੰਦ ਹੋ ਚੁੱਕਿਆ ਸੀ। ਤੋ ਜੋ Gurupanth Trust ਨੇ ਬੜਾ ਸਾਥ ਦਿੱਤਾ ਇਸ ਭੈਣ ਦਾ ਕਿ ਜਿਹੜਾ ਇੱਕ ਨਵਾਂ ਕਰਿਆਨੇ ਦਾ ਜੋ ਸਮਾਨ ਫਿਰ ਦੁਬਾਰਾ ਪਾ ਕੇ ਦਿੱਤਾ ਹੈ। ਪਰਸੋਂ ਤੋਂ ਭੈਣ ਨੇ ਕੰਮ ਸ਼ੁਰੂ ਕੀਤਾ ਹੈ, ਜੋ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਨ ਵਾਸਤੇ ਆਪਣੇ ਜੋ ਪਰਿਵਾਰ ਦਾ, ਬੱਚਿਆਂ ਦਾ ਚੰਗੀ ਤਰ੍ਹਾਂ ਪਾਲਣ ਪੋਸ਼ਣ ਕਰਨ। ਔਰ ਅਸੀਂ ਗੁਰੂ ਪੰਥ ਟਰੱਸਟ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਇੱਦਾਂ ਦੇ ਉਪਰਾਲੇ ਕਰ ਰਹੇ ਹਨ। ਅਸੀਂ ਪਿੰਡਾਂ ਦੇ ਵਿੱਚ ਕੋਈ ਪ੍ਰੋਗਰਾਮ ਕਰਨਾ ਹੋਵੇ ਤੇ ਮੰਨ ਲਓ ਕੋਈ ਗਾਉਣ ਵਾਲੀ ਸੱਦਣੀ ਹੋਵੇ ਤੇ ਕਿੰਨਾ ਕਿੰਨਾ ਪੈਸਾ ਇੱਦਾਂ ਹੀ ਉਜਾੜੀ ਜਾਂਦੇ ਹਾਂ। ਪਰ ਮੈਂ ਸੋਚਦਾ ਹਾਂ ਕਿ ਜਿੱਦਾਂ ਲੋੜਵੰਦ ਪਰਿਵਾਰ ਹਨ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਆ, ਉਹਨਾਂ ਟਰੱਸਟਾਂ ਨੂੰ, ਉਹਨਾਂ ਲੋੜਵੰਦ ਪਰਿਵਾਰਾਂ ਨੂੰ, ਪਿੰਡਾਂ ਵਾਲਿਆਂ ਨੂੰ ਵੀ ਚਾਹੀਦਾ ਹੈ ਕਿ ਇਸ ਤਰ੍ਹਾਂ ਦੇ ਪਰਿਵਾਰਾਂ ਦੀ ਜ਼ਰੂਰ ਮਦਦ ਕਰਨੀ ਚਾਹੀਦੀ ਹੈ, ਜਿਹੜਾ ਆਪਣੇ ਪੈਰਾਂ ਤੇ ਖੜ੍ਹੇ ਹੋ ਕੇ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਨ। ਤਾਂ ਬਹੁਤ ਧੰਨਵਾਦ ਕਰਦੇ ਹਾਂ ਵੀਰਾਂ ਦਾ। ਹੋਰ ਵੀ ਆਪਾਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗੇ ਕਿ ਜਿੱਥੇ ਆਪਾਂ ਵੱਡੇ ਵੱਡੇ ਲੰਗਰਾਂ ਤੇ ਜਿਹੜਾ ਇੱਕ ਬੰਦਾ ਰੱਜਿਆ ਉਹਨੂੰ ਧੱਕੇ ਦੇ ਨਾਲ ਖਵਾਉਂਦੇ ਹਾਂ, ਜਿਹੜਾ ਇੱਕ ਬੰਦਾ ਭੁੱਖਾ ਵਾ, ਮੰਗ ਰਿਹਾ ਵਾ, ਉਹਦੀ ਜ਼ਰੂਰਤ ਆਪਾਂ ਜ਼ਰੂਰ ਪੂਰੀ ਕਰਿਆ ਕਰੀਏ। ਸਾਰਿਆਂ ਨੇ ਵੱਧ ਤੋਂ ਵੱਧ ਉਪਰਾਲਾ ਕਰੀਏ। ਬਹੁਤ ਧੰਨਵਾਦ ਗੁਰੂ ਪੰਥ ਟਰੱਸਟ ਦਾ। ਹੋਰ ਵੀ ਸਿੱਖ ਜਥੇਬੰਦੀਆਂ ਜਾਂ NGO ਟੀਮਾਂ ਵੀ ਬੜੀਆਂ ਇਸ ਤਰ੍ਹਾਂ ਦੇ ਲੋਕ ਭਲਾਈ ਦੇ ਜਿਹੜੇ ਕੰਮ ਕਰਦੇ ਆ, ਸਾਰਿਆਂ ਦਾ ਬਹੁਤ ਧੰਨਵਾਦ। ਅਸੀਂ ਆਪਣੇ ਵੱਲੋਂ ਇਹੀ ਬੇਨਤੀ ਕਰਾਂਗੇ, ਇਸ ਤਰ੍ਹਾਂ ਦੀ ਪਰਿਵਾਰਾਂ ਦੀ ਮਦਦ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਸੰਗਤਾਂ ਦਾ ਬੜਾ ਬੜਾ ਧੰਨਵਾਦ। ਇਹ ਦੁਕਾਨ 3 ਮਹੀਨੇ ਤੋਂ ਬੰਦ ਸੀ। ਉਹਦਾ ਆਦਮੀ ਮਰ ਗਿਆ ਵਿਚਾਰੀ ਦਾ, ਬੜਾ ਇਲਾਜ ਲਾ ਪੈਸਾ ਧੇਲਾ ਲਾਇਆ ਵਿਚਾਰੀ ਨੇ, ਤੇ ਸੰਗਤਾਂ ਨੇ ਪਾ ਕੇ ਸੌਦਾ ਦਿੱਤਾ। ਇਹਨਾਂ ਦੀ ਧੰਨਵਾਦ, ਬਹੁਤ ਜ਼ਿਆਦੀ ਇਹਨਾਂ ਦੀ ਮਿਹਰਬਾਨੀ।